ہیلو، ست سری اکال جی ਸਾਰੇ ਭੈਣ ਭਰਾਵਾਂ ਨੂੰ। ਲਓ ਜੀ, ਸਮਾਨ ਪਹੁੰਚ ਗਿਆ ਤੇ ਬੋਰ ਵੀ ਕੰਪਲੀਟ ਹੋ ਗਿਆ, ਪਾ ਰਹੇ ਆ। ਭਰਾ ਸਾਡਾ ਬੈਠਾ ਕੱਲਾ ਕੱਲਾ ਚਾਹ ਪੀ ਜਾਂਦਾ, ਸੁਲ੍ਹਾ ਵੀ ਨਹੀਂ ਮਾਰਦਾ ਹੈ। ਹੁਣ ਖੁਸ਼ ਆ।
ਚਾਹ ਬਣਾ ਕੇ ਲਿਆਓ।
ਨਹੀਂ ਨਹੀਂ, ਅੱਜ ਖੁਸ਼ ਆ, ਥੋੜ੍ਹੇ ਚਿਹਰੇ ਤੇ ਰੌਣਕ ਆਈ ਆ।
ਨਹੀਂ, ਮੈਂ ਖੁਸ਼।
ਹੈਂ? ਤੇ ਤੂੰ ਵੀ ਭਾਈ ਵੀਰ ਕੋਈ ਗੱਲ ਕਰ। ਕਿੰਨੇ ਫੁੱਟ ਬੋਰ ਹੋਇਆ ਭਲਾ?
280।
280 ਫੁੱਟ। ਤੇ ਬਹੁਤ ਵਧੀਆ ਗੱਲ ਆ। ਪਾਣੀ ਨਿਕਲਣਾ ਅਜੇ ਬੜਾ ਥੱਲੇ, ਜਿਹੜਾ ਅੰਦਰ ਆ ਨਾ ਪਾਣੀ ਪੈਪ ਦੇ, ਉਹ ਨਿਕਲਣਾ। ਲਓ ਜੀ, ਬੋਰ ਤੇ ਹੋ ਗਿਆ, ਸਮਾਨ ਪੁੱਟਤਾ।
ਹਾਂਜੀ।
ਤੇ ਵਿੱਚ ਹੁਣ ਮੋਟਰ ਵਗੈਰਾ?
ਹਾਂਜੀ, ਹਾਂਜੀ, ਮੋਟਰ ਲੱਗੇ।
ਹੈਂ?
ਲੱਗੇ ਬਸ ਉਹ।
ਉਹ ਤੁਸੀਂ ਪਾ ਦੇਣੀ ਆ?
ਹਾਂਜੀ।
ਠੀਕ ਹੈ ਜੀ। ਚਿਰ ਲਾਏਗਾ ਵੀਰ ਪੈਪ ਸਾਫ਼ ਕਰ ਕਰਾ ਕੇ?
ਲੱਗਣੇ 2 ਘੰਟੇ।
ਪੌਣ ਤੇ ਕੰਪਲੀਟ 2 ਘੰਟਿਆਂ ਚ ਹੋ ਜੂ। ਤੀਜਾ ਦਿਨ ਆ ਅੱਜ ਤੁਹਾਡਾ। ਚਲੋ ਠੀਕ। ਚਲੋ, ਲਓ ਰੱਬ ਦਾ ਨਾਂ, ਖਵਾਜਾ ਪੀਰ ਦਾ। ਲਓ ਜੀ, ਵੀਰ ਦੀ ਮੋਟਰ ਲੱਗੀ ਚੱਲਣ, ਪੈਪ ਲਾ ਤਾ ਅੱਗੇ ਵੀ ਪਾਣੀ, ਉਹ ਚੱਲ ਪਈ ਜੀ। ਲਓ ਬਾਬੇ ਦਾ ਨਾਂ, ਪਾਣੀ ਆ ਗਿਆ ਹੈ।